ਜਿੱਥੇ ਮਨ ਨੂੰ ਸਕੂਨ ਮਿਲੇ, ਜਿੱਥੇ ਰੂਹ ਨੂੰ ਰਾਹ ਮਿਲੇ, ਉਹ ਥਾਂ ਕੋਈ ਹੋਰ ਨਹੀਂ, GurdwaraSahib ਹੁੰਦਾ ਹੈ। ਇਹ ਕੋਈ ਸਿਰਫ ਇਮਾਰਤ ਨਹੀਂ, ਇਹ ਉਹ ਥਾਂ ਹੈ ਜਿੱਥੇ ਸੱਚ ਦੀ ਬਾਣੀ ਗੂੰਜਦੀ ਹੈ ਤੇ ਹਰ ਆਉਣ ਵਾਲਾ ਮਨੁੱਖ ਆਪਣੇ ਅੰਦਰ ਦੀ ਗੱਲ Waheguru ਦੇ ਹਵਾਲੇ ਕਰ ਜਾਂਦਾ ਹੈ। GurdwaraSahib 'ਚ ਪ੍ਰਸ਼ਾਦ ਵਾਂਗ ਇੱਥੇ ਮਿਲਦੀ ਹੈ ਬਰਾਬਰੀ, ਭਾਈਚਾਰਾ ਤੇ ਸੇਵਾ ਦੀ ਪ੍ਰੇਰਣਾ, ਜਿੱਥੇ ਕੋਈ ਛੋਟਾ ਵੱਡਾ ਨਹੀਂ, ਸਾਰੇ ਇੱਕੋ ਵਾਂਗ ਹੁੰਦੇ ਨੇ। Waheguru ji ਕਾ ਖਾਲਸਾ, Waheguru ji ਕੀ ਫਤਿਹ। ਆਓ ਸੰਗਤ ਜੀ, ਇਸੇ ਹੀ ਤਰ੍ਹਾਂ ਅੱਜ ਆਪਾਂ ਇੱਕ ਗੁਰਦੁਆਰਾ ਪਿੰਡ ਸੂਦਾਂਵਾਲ, ਗੁਰਦੁਆਰਾ ਸ਼੍ਰੀ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਆਓ ਸੰਗਤ ਜੀ, ਆਪਾਂ ਅੱਜ ਦਰਸ਼ਨ ਕਰਦੇ ਹਾਂ। ਬਹੁਤ ਹੀ ਸੋਹਣਾ ਸਾਹਮਣੇ ਨਿਸ਼ਾਨ ਸਾਹਿਬ ਹੈ, ਬਹੁਤ ਹੀ ਸੋਹਣੀਆਂ ਇੱਥੇ ਇਮਾਰਤਾਂ ਹਨ ਤੇ ਆਪ ਜੀ ਇਸ ਟਾਈਮ ਦਰਸ਼ਨ ਕਰ ਰਹੇ ਹੋ ਪਾਵਨ ਪਵਿੱਤਰ ਸਰੂਪ ਦੇ, ਜੋ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਾ ਹੈ। ਤੇ ਆਓ ਆਪਾਂ ਦਰਬਾਰ ਸਾਹਿਬ ਵੱਲ ਚੱਲੀਏ, ਜੋ ਬਹੁਤ ਹੀ ਸੋਹਣਾ ਮਨ ਨੂੰ ਭਾਉਂਦਾ, ਮਨ ਨੂੰ ਸਕੂਨ ਦਿੰਦਾ ਹੈ। ਸੰਗਤ ਜੀ, ਆਪ ਜੀ ਦਰਸ਼ਨ ਕਰ ਸਕਦੇ ਹੋ, ਕਿੰਨੇ ਸੋਹਣੇ ਇੱਥੇ ਝੂਮਰ ਲੱਗੇ ਹੋਏ ਨੇ, ਕਿੰਨਾ ਸੋਹਣਾ ਸਾਹਮਣੇ ਪਾਲਕੀ ਸਾਹਿਬ ਬਣਿਆ ਹੋਇਆ ਹੈ, ਜੋ ਲਾਈਟਾਂ ਲਾ ਕੇ, ਜਿਨ੍ਹਾਂ ਦੇ ਦਰਸ਼ਨ ਕਰਿਆਂ ਮਨ ਨੂੰ ਕਿੰਨਾ ਹੀ ਸਕੂਨ ਮਿਲਦਾ ਹੈ। ਬਹੁਤ ਹੀ ਸੋਹਣੇ ਢੰਗ ਨਾਲ, ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਗੁਰੂ ਪਾਤਸ਼ਾਹ ਮਹਾਰਾਜ ਦਰਬਾਰ ਦੀ ਸੇਵਾ ਕੀਤੀ ਜਾਂਦੀ ਹੈ। ਜੇ ਵੀਡੀਓ ਚੰਗੀ ਲੱਗੀ ਹੋਵੇ, ਇੱਕ ਵਾਰੀ Waheguru ਲਿਖ ਕੇ ਕਮੈਂਟ ਕਰ ਦੇਵੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਹੋਰਨਾਂ ਨਾਲ ਸਾਂਝਾ ਕਰੋ ਜੀ।